ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆ ਗਏ ਆ ਤੁਹਾਡੇ ਕਮੈਂਟਾਂ ਦਾ ਜਵਾਬ ਲੈ ਕੇ। ਤੇ ਤੁਸੀਂ ਕੱਲ੍ਹ ਪੁੱਛਦੇ ਸੀਗੇ ਕਿ ਤੁਹਾਡੇ ਹਸਬੈਂਡ ਦਾ ਨਾਮ ਕੀ ਹੈ, ਉਹ ਤੁਹਾਨੂੰ ਆਪਣਾ ਨਾਮ ਇਹੋ ਹੀ ਦੱਸਣਗੇ।
ਮੇਰਾ ਨਾਮ ਹੈ ਜੀ ਅਰਸ਼ਦੀਪ ਸਿੰਘ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਰਿਆਂ ਨੇ ਮੈਨੂੰ ਇੰਨਾ ਸਪੋਰਟ ਕੀਤੀ ਤੇ ਗਾਂਹ ਵੀ ਤੁਸੀਂ ਇਦਾਂ ਹੀ ਸਪੋਰਟ ਕਰਨੀ ਹੈ ਜੀ।
ਪਤਾ ਨਹੀਂ ਕਿਸੇ ਵੀਰ ਭੈਣ ਦਾ ਕਮੈਂਟ ਆਇਆ ਸੀਗਾ ਕਿ ਤੁਹਾਡੀ ਫੈਮਿਲੀ ਪੂਰੀ ਹੋਵੇ, ਪਰਮਾਤਮਾ ਤੁਹਾਨੂੰ ਹੁਣ ਬੇਬੀ ਦਵੇ, ਚਲੋ ਤੁਹਾਡਾ ਹੀ ਮੂੰਹ ਸੁਲੱਖਣਾ ਹੋਵੇ। ਆਪਾਂ ਤੇ ਆਪ ਇਹੋ ਹੀ ਕਹਿੰਦੇ ਆ ਕਿ ਵਾਹਿਗੁਰੂ ਸਾਡੇ ਉੱਤੇ ਮਿਹਰ ਭਰਿਆ ਹੱਥ ਰੱਖੇ ਤੇ ਧੀ ਪੁੱਤ ਦੀ ਦਾਤ ਬਖਸ਼ ਕੇ ਝੋਲੀਆਂ ਭਰੇ। ਤੇ ਕਿਸੇ ਨੇ ਕਮੈਂਟ ਕੀਤਾ ਸੀਗਾ ਕਿ ਤੁਹਾਡੇ ਹਸਬੈਂਡ ਮੈਰਿਡ ਹੈ ਜਾਂ ਨਹੀਂ ਮੈਰਿਡ। ਇਹ ਅਨਮੈਰਿਡ ਨੇ। ਤੁਹਾਨੂੰ ਮੈਂ ਗੱਲਾਂ ਅੱਜ ਕਲੀਅਰ ਕਰ ਦੇਣੀਆਂ, ਕਿਉਂਕਿ ਜਦੋਂ ਤੱਕ ਮੈਂ ਗੱਲਾਂ ਕਲੀਅਰ ਨਹੀਂ ਕਰਦੀ ਤੇ ਆਪਾਂ ਸਟੋਰੀਆਂ ਵੱਲ ਵੀ ਨਹੀਂ ਹੋ ਸਕਦੇ। ਅੱਜ ਮੇਰਾ ਇਹ ਸੀਗਾ ਕਿ ਆਪਾਂ ਕੋਈ ਸ਼ਾਰਟ ਮੂਵੀ ਕਰਨੀ ਸੀਗੀ, ਪਰ ਫਿਰ ਵੀ ਤੁਹਾਡੇ ਕਮੈਂਟਾਂ ਦੇ ਪਹਿਲਾਂ ਜਵਾਬ ਦੇਣੇ ਬਹੁਤ ਜ਼ਰੂਰੀ ਆ। ਤੁਹਾਨੂੰ ਪੂਰੀਆਂ ਗੱਲਾਂ ਕਲੀਅਰ ਕਰਕੇ ਫਿਰ ਹੀ ਆਪਾਂ ਸਟੋਰੀ ਵੱਲ ਹੋਵਾਂਗੇ। ਤੇ ਇੰਨੀਆਂ ਜ਼ਿਆਦਾ ਗੱਲਾਂ ਹੋ ਜਾਂਦੀਆਂ ਨੇ ਤੇ ਮੈਨੂੰ ਤੇ ਭੁੱਲ ਜਾਂਦੀਆਂ ਨੇ ਅੱਧੀਆਂ ਗੱਲਾਂ। ਅੱਜ ਮੈਂ ਸਪੈਸ਼ਲ ਤੁਹਾਡੇ ਵਾਸਤੇ ਕਾਪੀ ਤੇ ਲਿਖੀਆਂ ਨੇ ਕਿ ਕਿਸੇ ਵੀ ਕਮੈਂਟ ਦਾ ਜਵਾਬ ਮੇਰੇ ਕੋਲ ਰਹਿ ਨਾ ਜਾਵੇ। ਤੇ ਬਾਕੀ ਇੱਕ ਹੋਰ ਕਮੈਂਟ ਸੀਗਾ ਕਿ ਤੁਸੀਂ ਆਪਣੀ ਜਿਹੜੀ ਤੁਹਾਡੀ ਪਿਛਲੀ ਫੈਮਿਲੀ ਸੀਗੀ ਅਮਰ ਹੋਣਾਂ ਵਾਲੀ, ਉਹਨਾਂ ਨੂੰ ਮਿਲਦੇ ਹੋ? ਹਾਂ, ਇਹ ਤਾਂ ਮੈਂ ਕੱਲ੍ਹ ਵੀ ਦੱਸਿਆ ਸੀਗਾ ਕਿ ਮੇਰਾ ਰਿਸ਼ਤਾ ਰਿਸ਼ਤੇਦਾਰੀ ਦੇ ਵਿੱਚ ਹੀ ਹੋਇਆ। ਉਹ ਫੈਮਿਲੀ ਦੇ ਵਿੱਚ ਮੇਰਾ ਇੱਕ ਦਿਓਰ ਹੈ ਤੇ ਹਾਂ, ਆਪਾਂ ਉਹ ਪਰਿਵਾਰ ਨੂੰ ਮਿਲਦੇ ਹਾਂ ਕਿ ਬਹੁਤ ਸਹਿਮਤੀ ਦੇ ਨਾਲ ਹੀ ਇਹ ਰਿਸ਼ਤਾ ਹੋਇਆ। ਤੇ ਇੱਕ ਕਿਸੇ ਨੇ ਦੱਸਿਆ ਸੀਗਾ ਕਿ ਤੁਹਾਡੇ ਹਸਬੈਂਡ, ਕਿਸੇ ਨੇ ਕਿਹਾ ਸੀਗਾ ਕਿ ਤੁਹਾਡੇ ਹਸਬੈਂਡ ਗੁਰਨਾਮ ਭੁੱਲਰ ਵਰਗੇ ਲੱਗਦੇ ਨੇ। ਤੇ ਏਦਾਂ ਕਰੀਏ, ਆਪਾਂ ਇਹਨਾਂ ਕੋਲ ਇੱਕ ਗਾਣਾ ਕਰਾ ਲਈਏ। ਇਹਨਾਂ ਨੂੰ ਗਾਣਾ ਵੀ ਬਹੁਤ ਸੋਹਣਾ ਆਉਂਦਾ। ਕਿਸੇ ਦਿਨ ਨਾ ਕੋਈ ਵਿਹਲਾ ਜਿਹਾ ਟਾਈਮ ਹੋਏਗਾ ਨਾ, ਫਿਰ ਇਹ ਤੁਹਾਨੂੰ ਕੋਈ ਗਾਣਾ ਗਾ ਕੇ ਸੁਣਾਉਣਗੇ। ਤੇ ਜੇ ਤੇ ਇਹਨਾਂ ਦੀ ਆਵਾਜ਼ ਤੁਹਾਨੂੰ ਸਹੀ ਲੱਗੀ ਤੇ ਫਿਰ ਸਮਝੋ ਕਿ ਇਹ ਗੁਰਨਾਮ ਭੁੱਲਰ ਬਣ ਸਕਦੇ ਆ। ਹੁਣ ਯਾਰ ਤੁਸੀਂ ਏਦਾਂ ਵੀ ਕਹਿ ਦਿਆ ਕਰੋ ਕਿ ਸਿੰਮੀ ਦੀਦੀ ਤੁਸੀਂ ਦੋਵੇਂ ਬੜੇ ਸੋਹਣੇ ਹੋ। ਕਈ ਵਾਰ ਤੇ ਤੁਸੀਂ ਕਹਿ ਦਿੰਦੇ ਹੋ, ਸਿੰਮੀ ਦੀਦੀ ਤੁਹਾਡੇ ਹਸਬੈਂਡ ਤੁਹਾਡੇ ਨਾਲੋਂ ਜ਼ਿਆਦਾ ਸੋਹਣੇ ਨੇ, ਤੇ ਇਹ ਤੇ ਫਿਰ ਫੁੱਲ ਹੀ ਜਾਂਦੇ ਨੇ। ਕੱਲ੍ਹ ਜਦੋਂ ਮੈਂ ਵੀਡੀਓ ਅਪਲੋਡ ਕੀਤੀ ਨਾ, ਉਹਦੇ ਵਿੱਚ ਸਭ ਤੋਂ ਪਹਿਲਾ ਕਮੈਂਟ ਆਇਆ ਸੀਗਾ ਕਿ ਦੀਦੀ ਮੈਂ ਸਾਰੀਆਂ ਗੱਲਾਂ ਸਾਨੂੰ ਸਮਝ ਲੱਗ ਗਈਆਂ, ਪਰ ਸਰਦੀਆਂ ਦਾ ਕੀ ਮਤਲਬ ਹੈ? ਯਾਰ ਸਰਦੀਆਂ ਦਾ ਮਤਲਬ ਇਹ ਹੈ ਕਿ ਜਿੱਥੇ ਮੇਰੀ ਮੈਰਿਜ ਹੋਈ ਸੀ ਨਾ, ਤੇ ਉਹ ਬੜਾ ਬੈਕਵਰਡ ਜਿਹਾ ਇਲਾਕਾ ਸੀਗਾ, ਬੜਾ ਸੁੰਨਸਾਨ ਜਿਹਾ, ਤੇ ਗਰਮੀ 'ਚ ਇਹ ਹੁੰਦਾ ਕਿ ਲੋਕੀ ਬਾਹਰ ਘੁੰਮਦੇ ਘੁੰਮਦੇ ਰਹਿੰਦੇ ਆ ਤੇ ਚਲੋ ਧਿਆਨ ਰਹਿੰਦਾ। ਹੁਣ ਸਰਦੀਆਂ ਦੇ ਦਿਨ ਆ ਗਏ, ਤੁਹਾਨੂੰ ਵੀ ਪਤਾ ਕਿ ਜਲਦੀ ਹੁਣ ਅੱਗੋਂ ਧੁੰਦ ਪੈਣ ਲੱਗ ਜਾਇਆ ਕਰਨੀ ਹੈ ਤੇ ਸਾਰੇ ਲੋਕਾਂ ਨੇ ਆਪਣੇ ਆਪਣੇ ਘਰਾਂ 'ਚ ਵੜ ਜਾਇਆ ਕਰਨਾ, ਤੇ ਮਤਲਬ ਬਾਹਰ ਲੋਕੀ ਕਿੱਥੇ ਧਿਆਨ ਰੱਖਦੇ ਆ ਇੱਕ ਦੂਜੇ ਦੇ ਘਰਾਂ ਵੱਲ, ਤੇ ਤਾਂ ਕਰਕੇ ਨਾ ਥੋੜਾ ਰਹਿਣਾ ਇਕੱਲੇ ਔਖਾ ਹੋ ਗਿਆ ਸੀਗਾ, ਇਹ ਮਤਲਬ ਸੀਗਾ।
ਤੇ ਇਸ ਕਰਕੇ ਸਾਡੀ ਮੈਰਿਜ ਵੀ ਹੋ ਗਈ।
ਠੀਕ ਹੈ ਨਾ?
ਛੇਤੀ।
ਇਸ ਕਰਕੇ ਆਪਾਂ ਇਹ ਫੈਸਲਾ ਮਤਲਬ ਜਲਦੀ ਲਿਆ। ਤੇ ਬਾਕੀ ਤੁਸੀਂ ਕਿਹਾ ਸੀਗਾ ਕਿ ਆਪਣੇ ਪੂਰੇ ਪਰਿਵਾਰ ਦੇ ਨਾਲ ਮਿਲਾਓ। ਕਿਸੇ ਦਿਨ ਵਿਹਲਾ ਟਾਈਮ ਹੋਏਗਾ ਨਾ, ਫਿਰ ਆਪਾਂ ਆਪਣੇ ਪੂਰੇ ਪਰਿਵਾਰ ਦੇ ਨਾਲ ਤੁਹਾਡੀ ਇੰਟਰੋਡਕਸ਼ਨ ਜ਼ਰੂਰ ਕਰਾਵਾਂਗੇ। ਤੇ ਹੁਣ ਮਿਲਾਂਗੇ ਆਪਾਂ ਤੁਹਾਨੂੰ ਕੱਲ੍ਹ ਨੈਕਸਟ ਵਲੌਗ ਦੇ ਵਿੱਚ। ਤੇ ਅੱਜ ਦੇ ਜੋ ਵੀ ਤੁਹਾਡੇ ਕਮੈਂਟ ਸੀਗੇ, ਸਾਰੀਆਂ ਗੱਲਾਂ ਤੁਹਾਨੂੰ ਕਰਤੀਆਂ ਕਲੀਅਰ ਤੇ ਸਾਰਾ ਕੁਝ ਤੁਹਾਨੂੰ ਦੱਸਤਾ, ਤੇ ਬਾਕੀ ਜਿਹੜੀਆਂ ਗੱਲਾਂ ਰਹਿ ਗਈਆਂ ਉਹ ਤੁਹਾਨੂੰ ਇਹ ਦੱਸ ਦੇਣਗੇ। ਤੁਹਾਨੂੰ ਸਾਰਿਆਂ ਨੂੰ ਦੱਸਤਾ ਕਿ ਜਿਵੇਂ ਇਹ ਅਨਮੈਰਿਡ ਨੇ ਤੇ ਇਹਨਾਂ ਨੇ ਮੇਰੇ ਨਾਲ ਮੈਰਿਜ ਕਿਉਂ ਕਰਵਾਈ,
ਉਹ ਤੁਹਾਨੂੰ ਅਸੀਂ ਕੱਲ੍ਹ ਵਾਲੀ ਵੀਡੀਓ ਜ਼ਰੂਰ ਦੱਸਾਂਗੇ ਸਾਰਿਆਂ ਨੂੰ।
ਠੀਕ ਹੈ ਨਾ? ਹੁਣ ਤੁਹਾਨੂੰ ਕੱਲ ਆਪਣੀ ਵੀਡੀਓ ਜਿਹੜੀ ਵੀ ਆਪਾਂ ਅਪਲੋਡ ਕਰਾਂਗੇ, ਉਹਦੇ ਵਿੱਚ ਜ਼ਰੂਰ ਦੱਸਾਂਗੇ ਇਹਨਾਂ ਨੇ ਮੇਰੇ ਨਾਲ ਮੈਰਿਜ ਕਿਉਂ ਕਰਵਾਈ ਤੇ ਮੈਂ ਇਹਨਾਂ ਨਾਲ ਮੈਰਿਜ ਕਿਉਂ ਕਰਵਾਈ। ਪੂਰੀ ਤੁਹਾਨੂੰ ਡਿਟੇਲ 'ਚ ਸਾਰੀ ਗੱਲਬਾਤ ਦੱਸਾਂਗੇ। ਬੜੇ ਘੈਂਟ ਜਿਹੇ ਵਲੌਗ ਦੇ ਨਾਲ ਕੱਲ ਤੁਹਾਨੂੰ ਮਿਲਾਂਗੇ। ਚੰਗਾ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਤੇ ਇਦਾਂ ਹੀ ਪਿਆਰ ਬਣਾਏ।